ਇਹ ਧਨੌਲਾ ਕਮੇਟੀ Aam Aadmi ਪਾਰਟੀ ਦਾ ਕਨਵੀਨਰ ਹੈ। ਉੱਥੇ ਸੋਲਾਂ ਸਤਾਰਾਂ ਮੈਂਬਰ ਕਮੇਟੀ ਬਣੀ ਹੈ ਔਰ ਉਹਨਾਂ ਦਾ ਇਹ ਪ੍ਰਧਾਨ ਹੈ ਮੋਰੀ। ਇਹ ਪੰਜ ਕੁ ਜਾਣੇ ਨੇ, ਇਹਨਾਂ ਨੇ ਮਿਲ ਕੇ ਇੱਕ ਸਕੀਮ ਬਣਾਈ ਕਿ ਸੀਐਮ ਸਾਹਿਬ ਦੀ ਵਿਸਿਨਿਟੀ 'ਚ ਜਾ ਕੇ, ਕਿਉਂਕਿ ਇਹਨਾਂ ਨੇ ਇਹ ਦੇਖਿਆ ਕਿ ਸੀਐਮ ਸਾਹਿਬ ਜਿੱਥੇ ਵੀ ਜਾਂਦੇ ਨੇ ਉੱਥੇ ਡੀ ਬਣੀ ਹੁੰਦੀ ਹੈ, ਸਿਕਿਉਰਿਟੀ ਕਾਫੀ ਹੁੰਦੀ ਹੈ, ਇਹ ਉਹਨਾਂ ਦੇ ਨੇੜੇ ਜਾ ਨਹੀਂ ਸਕਦੇ। ਪਰ ਇਹਨਾਂ ਨੇ ਫਿਰ ਸਕੀਮ ਬਣਾ ਕੇ ਇੱਕ ਅੱਜ ਸਵੇਰੇ ਆਪ ਦਾ ਆਫਿਸ ਜਿਹੜਾ ਧਨੌਲੇ ਹੈ, ਉੱਥੇ ਪਹਿਲੋਂ ਬਿਕਰਮ ਨੇ ਆਪਣੀ ਵੀਡੀਓ ਰਿਕਾਰਡਿੰਗ ਕੀਤੀ, ਜਿਹਦੇ 'ਚ ਇਹਨੇ ਕੁਛ ਸਰਕਾਰ ਵਿਰੋਧੀ ਭਾਸ਼ਣ ਦਿੱਤਾ। ਸਕੀਮ ਦੇ ਮੁਤਾਬਕ ਕਿ ਬਿਕਰਮ ਆਪਣਾ Shoe ਹਰਲ ਕਰੂਗਾ ਸਟੇਜ ਵਾਲੀ ਸਾਈਡ ਨੂੰ, ਕਿਉਂਕਿ ਪੰਜਾਹ ਕੁ ਫੁੱਟ ਦੀ ਦੂਰੀ ਹੁੰਦੀ ਆ ਡੀ ਦੀ ਸਟੇਜ ਤੋਂ ਜਿੱਥੇ ਪਬਲਿਕ ਬੈਠਦੀ ਆ, ਕਿ Shoe ਹਰਲ ਕਰੂੰਗਾ। ਜਿਹੜਾ ਮਹਿੰਦਰਪਾਲ ਦਾਨਗੜ੍ਹ ਆ ਉਹ ਇਹਦੀ ਵੀਡੀਓ ਬਣਾਏਗਾ ਤੇ ਜਿਹੜੀ ਵੀਡੀਓ ਸਵੇਰੇ ਬਣਾਈ ਸੀ ਇਹਨਾਂ ਨੇ, ਵਿਕਰਮ ਨੇ ਆਪਣੀ, ਔਰ ਇਹ ਵੀਡੀਓ ਇਹ ਦੋਨਾਂ ਨੂੰ YouTube ਤੇ ਪਾ ਦੇਣਗੇ ਔਰ WhatsApp ਤੇ ਪਾ ਦੇਣਗੇ। ਇਹ ਇਹਨਾਂ ਨੂੰ ਵਰਲਡ ਵਾਈਡ ਪਬਲਿਸਿਟੀ ਦੇਵੇਗੀ ਔਰ ਪਬਲਿਸਿਟੀ ਦੇ ਤੌਰ ਤੇ ਇਹਨਾਂ ਨੂੰ ਇਹ ਹੈ ਕਿ ਇਹਨਾਂ ਦੀ Aam Aadmi ਪਾਰਟੀ ਦੀ ਹਾਇਰਾਰਕੀ 'ਚ ਇਹਨਾਂ ਨੂੰ ਉਹਦਾ ਫਾਇਦਾ ਹੋਏਗਾ, ਪਲੱਸ ਵਰਲਡ ਵਾਈਡ ਜਾਣ ਕਰਕੇ ਇਹਨਾਂ ਨੂੰ ਧਨੌਲਾ Aam Aadmi ਪਾਰਟੀ ਦੀ ਕਮੇਟੀ ਨੂੰ ਇਹਨਾਂ ਨੂੰ ਫਾਈਨੈਂਸ਼ੀਅਲ ਗੇਨ ਹੋਏਗਾ, ਲੋਕੀ ਡੋਨੇਸ਼ਨਸ ਦੇਣਗੇ। ਇਹ ਇਹਨਾਂ ਦਾ ਬੇਸਿਕ ਮਕਸਦ ਸੀ।